ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਅੱਜ ਦਾ ਵਲੌਗ ਸ਼ੁਰੂ ਹੁੰਦਾ ਤੇ ਅੱਜ ਅਸੀਂ ਜਾਣਾ ਜੀ ਤੁੰਗਵਾਲੀ ਖੇਡਣ। ਅਸੀਂ ਨਹੀਂ, ਮਤਲਬ ਮੈਂ ਜਾ ਰਿਹਾ ਨਾਲ ਕਬੱਡੀ ਟੀਮ ਦੇ ਪੈਂਹਠ ਕਿਲੋ ਨਰੋਲ ਚ, ਤੇ ਜਾ ਕੇ ਦੱਸਦੇ ਤੁਹਾਨੂੰ ਕੀ ਮਾਹੌਲ ਆ। ਕਰ ਲਾ ਸਲਾਮਾ, ਸਾਰਾ ਕੁਝ ਹੀ ਪਾਉਣ ਵਾਲਾ।
ਇਹ ਤਾਂ ਪਿਆ ਕੁੱਤੇ।
ਸਾਡੇ ਪਲੇਅਰ ਸੁੱਤੇ ਪਏ ਆ ਜਿਨ੍ਹਾਂ ਨੇ ਅੱਜ ਖੇਡਣ ਜਾਣਾ।
ਚਲੋ ਯਾਰ, ਓਏ ਆ ਗਿਆ ਏ ਉਹ। ਚਲੋ ਲਾਈ।
ਅਸੀਂ ਜਾਂਦੇ ਆ ਜੀ ਹੁਣ ਖੇਡਣ। ਉਹ ਪਿੱਛੇ ਉਹ ਆਉਂਦਾ ਮਹਾਨ ਕਬੱਡੀ ਖਿਡਾਰੀ ਵੀਰ ਵੀ। ਰੂਬਰੂ ਕਰਾਉਣੇ ਅੱਜ ਮਹਾਨ ਕਬੱਡੀ ਖਿਡਾਰੀ ਸੁਖਤੇਜ ਕਿੰਗਰੇ ਦੇ ਨਾਲ। ਤੁਹਾਨੂੰ ਕਿਵੇਂ ਦਾ ਫੀਲ ਹੋ ਰਿਹਾ ਵੀ ਤੁਸੀਂ ਐਡੀ ਵੱਡੀ ਗੱਡੀ 'ਚ ਬੈਠੋ ਅੱਜ?
ਮੈਂ ਕਹਿੰਦਾ ਯਾਰ ਇਹ ਫੀਲ ਹੋ ਰਿਹਾ ਲਗਜ਼ਰੀ ਗੱਡੀ ਬੈਠੇ ਨੇ।
ਬਈ ਵਾਹ,
ਉੜਦੀ ਜਾਂਦੀ ਉੜਦੀ।
ਲੋ ਵੀ ਮਿੱਤਰੋ, ਮਿਲਦੇ ਆ ਬਠਿੰਡੇ।
ਏਸੀ ਛੱਡਾਂ ਏਸੀ ਆਏ
ਇੱਕ ਦੋ ਤਿੰਨ ਚਾਰ ਪੰਜ ਛੇ। ਆਏ ਤੁਹਾਨੂੰ ਅਸੀਂ ਟੋਲ ਪਲਾਜ਼ੇ ਤੋਂ ਲੰਘ ਕੇ ਦਿਖਾਵਾਂਗੇ। ਜੀਤੇ ਵਾਲਾ ਟੋਲ ਪਲਾਜ਼ਾ ਹੀ ਹੈ ਨਾ?
ਹਾਂ, ਪਾਵਰ ਕਬੱਡੀ ਵਾਲਿਆਂ ਦੀ ਪਾਵਰ ਚੈੱਕ ਕਰੋ ਮਾੜੀ।
ਵਾਹ, ਪਾਵਰ
ਪਲੇਅਰ ਆ ਜੀ, ਕਬੱਡੀ ਪਲੇਅਰ ਆ ਜੀ, ਕਬੱਡੀ ਪਲੇਅਰ ਆ ਜੀ, ਕਬੱਡੀ ਪਲੇਅਰ।
ਕਿਆ ਬਿਨਾ ਪੈਸਿਆਂ ਤੋਂ ਜਾਂਦੇ ਵੀਰੇ।
ਧਾਰਾਂ ਵੀ ਮਾਰ ਲਈ ਇਹ।
ਬਾਬੇ, ਉਹ ਗੱਡੀ ਸਾਡੀ ਪਾਣੀ ਪਈ ਮਾਰਦੀ ਆ ਪਾਣੀ।
ਇੱਧਰ ਪੈ ਗਿਆ ਪਾਣੀ ਤਾਂ ਬਾਂਹ ਤੇ ਪੈ ਗਿਆ। ਹੁਣ ਅਸੀਂ ਲਿਆ ਜੀ ਕੇਕ ਤੇ ਇਹ ਤੁਹਾਨੂੰ ਦੱਸਾਂਗੇ ਵੀ ਕਿਹਦੇ ਹੱਥ ਕੇਕ ਲਿਆ। ਐਂਡ ਤੱਕ ਬਣੇ ਰਹੋ ਵੀਡੀਓ ਦੇ।
ਬਾਬੇ ਚੱਲੀ ਵੀ ਖੇਲ ਲੱਗੇ ਕਟ। ਮੇਰੀ ਸਹੇਲੀ ਯੂ ਐਸ ਏ ਰਹਿੰਦੀ ਆ, ਯੂ ਐਸ ਏ ਰਹਿੰਦੀ ਆ ਯਾਰ। ਆ ਪੇਸਟੀਆਂ ਨਾਲ ਵੀਰੇ ਤੇ ਸਕੂਟਰ ਤੇ ਵੀਰੇ ਚੱਲ ਬਹਿ, ਸਕੂਟਰ ਤੇ ਕੇਕ ਰੱਖਾ ਮੂਰੇ। ਓਏ ਕੇਕ ਰੱਖ ਕੇ ਮੂਰੇ ਨਵੀਂ ਲੈ ਲਈ ਬਈ ਆਪਾਂ ਅੱਜ। ਵਧਾਈਆਂ ਦੋ ਸਾਰੇ ਐ। ਵਾਡੇ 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 ਚੱਲ ਬੱਚੇ ਦੀ ਚੱਲ ਕੇਕ ਨਾ ਤਾਜੀ ਬਣਾਏ, ਖਰਾਬ ਨਾ ਹੋ ਜੇ।
ਇੱਥੇ ਹੀ ਕੱਟ ਕੇ ਕੇਕ। ਓਏ ਖੁਸ਼ੀ, ਇੱਥੇ ਹੀ ਕੱਟ ਕੇ ਕੇਕ। ਹੈਪੀ ਹੈਪੀ
ਗਾਨਾ
ਤਾਰ ਲਾ ਗਿਆ ਓਏ,
ਹਜੇ ਨਹੀਂ ਦੱਸਣਾ ਵੀ ਕਿਹਦਾ ਕਿਹਦਾ ਜਨਮ ਦਿਨ ਆ, ਉਹ ਨਹੀਂ ਦੱਸਣਾ ਹਜੇ।
ਉਹ ਤਾਰ ਲਾ ਗਿਆ ਉਹਦੀ।
ਸੌ ਰੁਪਏ ਦਾ ਪਵਾ ਲਿਆ
ਚਾਲੀ ਹਜ਼ਾਰ ਦਾ ਏ।
ਚਾਰ ਹਜ਼ਾਰ ਦਾ ਪਵਾ ਕੇ ਤੇਲ ਤੇ ਕਹਿੰਦੇ ਮੁੰਡੇ ਬਹਿ ਗਿਆ ਮਰੂਤੀ ਚ। ਚਾਰ ਸੌ ਦਾ ਪਵਾ- ਚਾਬੀ ਪਾਓ ਉੱਤੇ।
ਸੋਚ ਪਾ ਚਾਬੀ, ਦੱਸ ਵੀ ਚਾਬੀ ਵੀ ਸੀਕ੍ਰੇਟ ਵੀ ਖਾ ਚਾਬੀ ਦਾ।
ਤਾਰ ਲੈ ਗਈ ਆ ਤਾਰ।
ਚੱਕ ਇੱਥੇ ਪਿਆ ਉਹ ਕੁੱਤਾ ਆ, ਨੱਪ ਕੇ ਤਾਂ ਚੱਕੀਆਂ। ਜਿਹੜੀ ਹੈਲਦੀ ਆ ਤਾਰੋ ਕਰ।
ਮੋਦੀ
ਓ ਵਾਹ ਮੋਦੀ ਜੀ, ਓ ਮੋਦੀ।
ਹੁਣ ਅਸੀਂ ਆ ਗਏ ਹਾਂ ਜੀ ਗਰਾਊਂਡ 'ਚ ਤੁੰਗਵਾਲੀ। ਇਧਰ ਸਾਡੀ ਟੀਮ, ਪਰਫੈਕਟ ਟੀਮ ਠੱਠੀ ਭਾਈ। ਹੁਣ ਆਪਾਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਆਪਾਂ ਚੱਲਾਂਗੇ ਜੀ ਗਰਾਊਂਡ 'ਚ। ਬਣੇ ਰਹੋ ਵੀਡੀਓ ਦੇ ਐਂਡ ਤੱਕ, ਦਿਖਾਵਾਂਗੇ ਤੁਹਾਨੂੰ ਮੈਚ।
ਉਹ ਜਿਹਾ ਕੰਮ ਨਹੀਂ ਜਿੱਤ ਹਾਰ ਦੀ, ਖੇਡੀ ਜਾਂਦੇ ਖੇਡੀ ਜਾਂਦੇ। ਉਹ ਜਿਹਾ ਲਾਲਚ ਦਾ ਪਹਿਲੇ ਦਿਨ ਤੇ। ਹਾਂ ਬਈ ਜਾਓ। ਜਾਂ ਚੜਾ ਲਿਆ ਬਾਹਰ ਖੜੇ ਉੱਥੇ।
ਜਾ ਪਾ ਲੈ
ਉਹਦਾ ਪਹਿਲੇ ਹੀ ਪੰਜ ਚਾਰ ਜਾਣਗੇ, ਤਿੰਨ ਜਾਣਗੇ।
ਬਾਲਿਆਂ ਨੂੰ ਇੱਥੇ ਲਿਆ, ਇੱਥੇ ਲਿਆ ਉਹਨਾਂ ਨੂੰ।
ਚਲੋ ਬਈ ਓਕੇ।
ਚੱਪਲਾਂ ਨਾ ਖਾਲੀ ਹੁਣ ਇਹਨਾਂ ਤੋਂ ਤੋੜਦਾ ਰੀਲ ਬਣਾ ਦੀ ਹੋਣੀ ਬਾਬੂ।
ਹੁਣ ਅਸੀਂ ਚੱਲੇ ਆ ਜੀ ਵਜਨ ਕਰਾਉਣ ਜਵਾਕਾਂ ਦੇ। ਇਹਨੂੰ ਇਹਨੂੰ ਟੈਨਸ਼ਨ ਲੱਗੀ ਹੋਈ ਆ ਵੀ ਆਊਗਾ ਕਿ ਨਹੀਂ ਆਉਣਾ। ਸੁਖਤੇਜ ਠੱਠੀ ਭਾਈ।
ਭੈਣ ਚੋ ਅਗਲੇ ਕਹੇ ਐਡੇ ਐਡੇ ਬੰਦਿਆਂ ਦੇ ਵਜਣਾ ਹੀ ਜਾਂਦੇ, ਇਹਦਾ ਹੁੰਦਾ ਨਹੀਂ ਜਵਾਬ ਯਾਰ, ਉਹਦਾ ਵੀ ਆਈ ਜਾਂਦਾ ਲੈ ਬਈ।
ਸਾਡੇ ਤਾਂ ਆਈ ਜਾਂਦੇ ਵੀਰ ਜੀ।
ਮੈਂਬਰ ਸਾਹਿਬ,
ਹੁਣ ਆ ਗਿਆ ਜੀ ਸਾਡੀ ਟੀਮ ਦਾ ਮੈਚ ਪਹਿਲੇ ਰਾਊਂਡ ਦਾ।
ਹਾਂ, ਸਾਰੀ ਸਾਡੀ ਗੁਰਦੁਆਰਾ ਪ੍ਰਬੰਧਕੀ ਕਮੇਟੀ ਦਾ ਵਿਸ਼ੇਸ਼ ਤੌਰ ਤੇ ਮਾਣ ਤੇ ਸਨਮਾਨ ਜਿਹੜਾ ਆਮ ਆਦਮੀ ਪਾਰਟੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਣ ਤੇ ਸਨਮਾਨ ਜਿਹੜਾ ਕੀਤਾ ਜਾ ਰਿਹਾ। ਯਾਦਵਿੰਦਰ ਸਿੰਘ ਜੀ, ਜ਼ਿਲ੍ਹਾ ਕਲੱਬ ਪ੍ਰਧਾਨ ਯੂਥ ਆਮ ਆਦਮੀ ਪਾਰਟੀ, ਵਿਸ਼ੇਸ਼ ਤੌਰ ਤੇ ਮਾਣ ਗਰਾਊਂਡ ਦੇ ਵਿੱਚ ਹੋਣਗੇ ਤੇ ਪਚਵੰਜਾ ਕਿਲੋ ਭਾਰ ਵਰਗ ਦੋ ਨੰਬਰ ਗਰਾਊਂਡ ਦੇ ਵਿੱਚ ਹੋਵੇਗੀ। ਮੈਕ ਦੇ ਉੱਪਰ ਸਾਡੀ ਅਗਲੀ ਜਿਹੜੀ ਬਾਤ ਪਾਉਣਗੇ ਦੀਪ ਨਦੇਹਾ ਜੀ, ਮੈਕ ਦੇ ਉੱਪਰ ਗੱਲ ਕਰਨਗੇ।
ਤੇ ਸੋਹਣੀਆਂ ਦੀਆਂ ਟੀਮਾਂ ਇੱਕ ਨੰਬਰ ਗਰਾਊਂਡ ਦੇ ਵਿੱਚ ਆ ਜਾਣ। ਪੈਂਹਠ ਕਿਲੋ ਭਾਰ ਵਰਗ ਦੀਆਂ ਟੀਮਾਂ ਹੈ ਔਰ ਢੱਡੇ ਤੇ ਕੋਰਸ਼ਮੀਰ, ਚੱਕ ਹੀਰਾ ਸਿੰਘ ਵਾਲਾ ਤੇ ਲੁੱਟਾ।
ਜਿੱਤ ਗਏ ਬਾਈ, ਪਹਿਲਾ ਰਾਊਂਡ ਜਿੱਤ ਗਏ।
ਬਰਫ ਇਕੱਠੀ ਕਰਦੇ ਪਲੇਅਰ ਗਏ ਠੱਠੀ ਬਈ, ਠੰਡਾ ਪਾਣੀ ਇੰਤਜ਼ਾਮ ਕਰਦੇ ਸੀ ਇੰਨੇ ਪਲੇਅਰਾਂ ਵਾਸਤੇ ਤੇ ਵੀਹ ਪਲੇਅਰ ਬੈਠਾ ਘੱਟੋ ਘੱਟ।
ਹਾਂ,
ਸੇਵਾ ਸੀ ਜਲਦੀ ਸੇਵਾ, ਇਹ ਸਰਵਣ ਪੁੱਤਰ ਬਣਨਾ, ਜਲਦੀ ਸੇਵਾ ਸਾਡੇ ਹਿੱਸੇ ਆਈ ਆ। ਓਹੋ ਬਾਬਾ।
ਚੌਥੀ ਪੰਜਵੀਂ ਚ ਮੰਨਦਾ ਤੈਨੂੰ ਵਾਲਾ ਗਾਲਾਂ ਕੱਢ ਫੇਰ
ਜਾਦੂ ਟੂਣਾ।
ਭੈਣ ਦੇ ਚੱਲ ਜਾ ਜੋੜੇ ਲਾ ਕੇ ਮੰਨ ਗਏ।
ਕਿਉਂ ਮੰਨ ਗਿਆ ਨਾ, ਗਾਲਾਂ ਤੋਂ ਮੰਨਦਾ। ਮੈਨੂੰ ਪਤਾ ਨਾ, ਮੈਨੂੰ ਮਨਾਉਣੇ ਆਉਂਦੇ ਆ ਭਾਈ ਯਾਰ।
ਪੌਣੇ ਅੱਠ ਦਾ ਟਾਈਮ ਆ। ਇੱਕ ਸੌ ਤੇ ਛੇ ਟੀਮਾਂ ਸੀ ਇਹਨਾਂ ਦੀਆਂ। ਕਿੰਨੀਆਂ ਟੀਮਾਂ ਸੀ ਅੱਜ?
ਇੱਕ ਸੌ ਦੋ।
ਇੱਕ ਸੌ ਦੋ, ਇੱਕ ਸੌ ਦੋ ਟੀਮਾਂ ਦਾ ਮੈਚ ਸੀ। ਇਹ ਦੂਜੇ ਰਾਊਂਡ ਦਾ ਮੈਚ ਚੱਲਿਆ ਤੇ ਟਾਈਮ ਹੋਇਆ ਪੌਣੇ ਅੱਠ ਦਾ ਪੂਰਾ।
ਬਣੇ ਰਹੋ ਵੀਡੀਓ ਦੇ ਐਂਡ ਤੱਕ, ਦਿਖਾਵਾਂਗੇ ਮੈਚ। ਚੰਬਾ ਮੇਰਾ ਯਾਰ।
ਨਾਲ ਕਹਿੰਦੇ ਖੱਟੀ ਭਾਈ ਦੀ ਟੀਮ ਗਰਾਊਂਡ ਵਿੱਚ ਆ ਗਈ ਹੈ। ਆਹ ਖੱਟੀ ਭਾਈ ਦੀ ਟੀਮ, ਸਾਡਾ ਭਰਾ ਕਹਿੰਦੇ ਜੱਸੂ ਚੀਮਾ ਤੇ ਆਰ ਕਹਿੰਦੇ ਬਾਈ ਸਾਡਾ ਕੁਲਦੀਪ ਬਾਈ, ਉਹ ਵੀਰਾਂ ਨੇ ਕਹਿੰਦੇ ਟੀਮ ਸਪਾਂਸਰ ਕੀਤੀ ਹੈ। ਜੱਸੂ ਚੀਮਾ ਭਰਾ ਸਾਡਾ, ਆਰ ਕਹਿੰਦੇ ਨਾਲ ਕਹਿੰਦੇ ਕੁਲਦੀਪ ਬਾਈ, ਉਹ ਵੀਰਾਂ ਨੇ ਕਹਿੰਦੇ ਆਹ ਟੀਮ ਸਪਾਂਸਰ ਕੀਤੀ ਹੈ। ਤੇ ਅੱਜ ਬਾਈ ਸਾਡੇ ਜੱਸੂ ਚੀਮੇ ਦਾ ਹੈਪੀ ਬਰਥਡੇ ਵੀ ਹੈ। ਲੈ ਵੀ ਜੱਟਾ, ਤੈਨੂੰ ਮੁਬਾਰਕਾਂ, ਹੈਪੀ ਬਰਥਡੇ ਵੀ ਹੈ ਸਾਡੇ ਭਰਾ ਜੱਸੂ ਚੀਮੇ ਦਾ, ਬਹੁਤ ਬਹੁਤ ਮੁਬਾਰਕਾਂ। ਜਿਉਂਦਾ ਬਸਦਾ ਰਹੇ, ਜਵਾਨੀਆਂ ਮਾਣ। ਤੇ ਜੱਸੂ ਚੀਮਾ ਤੇ ਕੁਲਦੀਪ ਬਾਈ ਸਾਡੇ ਜਿੱਥੇ ਵੀ ਟੀਮ ਬਣਾਉਂਦੇ ਆ ਤੇ ਐਨ ਕਹਿੰਦੇ ਗਏ ਗੱਲ ਵੀ ਟੀਮ ਬਣਾਉਂਦੇ ਆ। ਚਲੋ ਧੰਨਵਾਦ ਕਰਦੇ ਆ ਵੱਡੇ ਭਰਾਵਾਂ ਦਾ। ਮੈਚ ਕਰੀਏ ਸਟਾਰਟ ਜਲਦੀ ਦੇ ਨਾਲ, ਕਰ ਦਈਏ ਬਾਈ ਮੈਚ ਸਟਾਰਟ।
ਉਸ ਭਰਾ ਦੇ ਕਹਿੰਦੇ ਅੱਜ ਹੈਪੀ ਵਾਲਾ ਬਰਥਡੇ ਆ ਤੇ ਕੇਕ ਜਿਹੜਾ ਕੱਟਿਆ ਜਾ ਰਿਹਾ ਸਾਡੇ ਸਾਰੇ ਵੀਰਾਂ ਵੱਲੋਂ, ਲਾਲਾ ਤੁੰਗ ਵਾਲੀ ਤੇ ਨਾਲ ਸਾਡੀ ਸਾਰੀ ਟੀਮ ਦੇ ਵੱਲੋਂ ਕੇਕ ਜਿਹੜਾ ਕੱਟਿਆ ਜਾ ਰਿਹਾ। ਜੱਸੂ ਸਾਡਾ ਵੀਰ ਹੈ, ਰਹਿੰਦਾ ਵਿੱਚ ਅਮਰੀਕਾ ਦੇ, ਉਸ ਭਰਾ ਦੇ ਕਹਿੰਦੇ ਹੈਪੀ ਬਰਥਡੇ ਤੇ ਕੇਕ ਜਿਹੜਾ ਕੱਟਿਆ ਜਾ ਰਿਹਾ। ਲੈ ਵੀ ਜੱਸੂ, ਮੁਬਾਰਕਾਂ, ਤੇਰੇ ਭਰਾ ਤੇਰੇ ਨਾਲ ਖੜੇ ਆ। ਬੇਸ਼ੱਕ ਤੂੰ ਵਿੱਚ ਅਮਰੀਕਾ ਦੇ ਆ, ਪਰ ਤੇਰਾ ਹੈਪੀ ਬਰਥਡੇ ਜਿਹੜਾ ਮੁੰਡੇ ਨੇ ਮਨਾਇਆ ਤੇ ਚਰਚੇ ਕਹਿੰਦੇ ਹੁੰਦੇ ਕਿ ਸਾਨੂੰ ਫਕਰ ਦੋਸਤਾਂ ਤੇ ਹੋਣ ਯਾਰ।
ਸ਼ਾਮ ਦੇ ਹੁਣ ਵੱਜ ਗਿਆ ਬਈ, ਰੱਬ ਤੁਹਾਡਾ ਭਲਾ ਕਰੇ, ਨੌ ਵੱਜ ਕੇ ਦਸ ਮਿੰਟ ਹੋ ਗਏ ਤੇ ਹਜੇ ਤੀਜਾ ਰਾਉਂਡ ਸ਼ੁਰੂ ਹੋਇਆ।